ਮੈਥੋਂ ਪਾਰ ਲੰਘਿਆ ਨਹੀਂ ਜਾਣਾ, ਬੇੜੇ ਨੂੰ ਪਾਰ ਕਰ ਦੇ। ਮੈਥੋਂ ਪਾਰ ਲੰਘਿਆ ਨਹੀਂ ਜਾਣਾ, ਬੇੜੇ ਨੂੰ ਪਾਰ ਕਰ ਦੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਮੈਥੋਂ ਪਾਰ ਲੰਘਿਆ ਨਹੀਂ ਜਾਣਾ, ਬੇੜੇ ਨੂੰ ਪਾਰ ਕਰ ਦੇ। ਮੈਥੋਂ ਪਾਰ ਲੰਘਿਆ ਨਹੀਂ ਜਾਣਾ, ਬੇੜੇ ਨੂੰ ਪਾਰ ਕਰ ਦੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ। ਜਾਂ ਤਿਸ ਭਾਵੇ ਤਾਂ ਹੁਕਮ ਮਨਾਵੇ, ਜਾਂ ਤਿਸ ਭਾਵੇ ਤਾਂ ਹੁਕਮ ਮਨਾਵੇ। ਇਸ ਬੇੜੇ ਕੋ ਪਾਰ ਲੰਘਾਵੇ, ਇਸ ਬੇੜੇ ਕੋ ਪਾਰ ਲੰਘਾਵੇ। ਮੈਥੋਂ ਪਾਰ ਲੰਘਿਆ ਨਹੀਂ ਜਾਣਾ, ਬੇੜੇ ਨੂੰ ਪਾਰ ਕਰ ਦੇ। ਮੈਥੋਂ ਪਾਰ ਲੰਘਿਆ ਨਹੀਂ ਜਾਣਾ, ਬੇੜੇ ਨੂੰ ਪਾਰ ਕਰ ਦੇ। ਗੁਰ ਪ੍ਰਸਾਦੀ ਐਸੀ ਬੁੱਧ ਸਮਾਨੀ, ਗੁਰ ਪ੍ਰਸਾਦੀ ਐਸੀ ਬੁੱਧ ਸਮਾਨੀ। ਚੁੱਕ ਗਈ ਫਿਰ ਆਵਣ ਜਾਨੀ, ਚੁੱਕ ਗਈ ਫਿਰ ਆਵਣ ਜਾਨੀ। ਕਹੋ ਕਬੀਰ ਭਜ ਸਾਰੰਗ ਪਾਣੀ, ਕਹੋ ਕਬੀਰ ਭਜ ਸਾਰੰਗ ਪਾਣੀ। ਔਰ ਵਾਰ ਪਾਰ ਸਭ ਏਕੋ ਦਾਨੀ, ਬੇੜੇ ਨੂੰ ਪਾਰ ਕਰ ਦੇ। ਮੈਥੋਂ ਪਾਰ ਲੰਘਿਆ ਨਹੀਂ ਜਾਣਾ, ਬੇੜੇ ਨੂੰ ਪਾਰ ਕਰ ਦੇ। ਮੈਥੋਂ ਪਾਰ ਲੰਘਿਆ ਨਹੀਂ ਜਾਣਾ, ਬੇੜੇ ਨੂੰ ਪਾਰ ਕਰ ਦੇ।